Star News 18 ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਨਵਦੀਪ ਕੌਰ ਤੁਹਾਡੇ ਲਈ ਲੈ ਕੇ ਆਈ ਹਾਂ ਇੱਕ ਵਿਸ਼ੇਸ਼ ਖਬਰ। ਇੱਕ 24 ਸਾਲਾ ਮਹਿਲਾ ਦੀ ਦਾਜ ਦੇ ਲੋਭੀਆਂ ਨੇ ਕੀਤੀ ਹੱਤਿਆ, ਸਹੁਰੇ ਵਾਲੇ ਕਰ ਰਹੇ ਸਨ ਹੋਰ ਦਾਜ ਦੀ ਮੰਗ। ਲੜਕੀ ਦੇ ਵਿਆਹ ਨੂੰ ਹਾਲੇ ਹੋਇਆ ਸੀ ਸਿਰਫ ਡੇਢ ਮਹੀਨਾ, ਨਹੀਂ ਉਤਰਿਆ ਸੀ ਹੱਥਾਂ ਤੋਂ ਮਹਿੰਦੀ ਦਾ ਰੰਗ। ਸਹੁਰੇ ਪਰਿਵਾਰ ਵੱਲੋਂ ਲੜਕੀ ਦੀ ਕੀਤੀ ਗਈ ਹੱਤਿਆ ਦੇ ਮਾਮਲੇ 'ਚ ਪੀੜਿਤ ਪਰਿਵਾਰ ਦੀ ਨਹੀਂ ਹੋ ਰਹੀ ਸੁਣਵਾਈ, ਖਾ ਰਿਹਾ ਦਰ ਦਰ ਤੇ ਧੱਕੇ। ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਸਰਕਾਰਾਂ ਬਦਲੀਆਂ, ਕਾਨੂੰਨ ਬਦਲੇ, ਡੀਆਈਜੀ ਅਤੇ ਜ਼ਿਲ੍ਹਿਆਂ ਦੇ ਐਸਐਸਪੀ ਵੀ ਬਦਲੇ, ਫਿਰ ਵੀ ਨਹੀਂ ਹੋ ਰਿਹਾ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ। ਮੋਰਚੇ ਦੇ ਆਗੂਆਂ ਤੇ ਪੀੜਤ ਪਰਿਵਾਰ ਨੇ ਪੰਜਾਬ ਪੁਲਿਸ ਵਿਰੁੱਧ ਜੰਮ ਕੇ ਕੀਤੀ ਨਾਅਰੇਬਾਜ਼ੀ।
ਪੰਜਾਬ ਪੁਲਿਸ ਮੁਰਦਾਬਾਦ! ਥਾਣਾ ਬਲੌਂਗੀ ਮੁਰਦਾਬਾਦ! ਥਾਣਾ ਬਲੌਂਗੀ ਮੁਰਦਾਬਾਦ! ਥਾਣਾ ਬਲੌਂਗੀ ਮੁਰਦਾਬਾਦ!
ਪੀੜਤ ਪਰਿਵਾਰ ਨੇ ਕਿਹਾ ਕਿ ਜੇਕਰ ਥਾਣਾ ਬਲੌਂਗੀ ਦੀ ਪੁਲਿਸ ਇੱਕ ਹਫ਼ਤੇ 'ਚ ਨਹੀਂ ਕਰੇਗੀ ਦੋਸ਼ੀਆਂ ਤੇ ਕਾਰਵਾਈ ਤਾਂ 20 ਅਗਸਤ ਨੂੰ ਕਰਾਂਗੇ ਨਵੇਂ ਆਏ ਐਸਐਸਪੀ ਮੋਹਾਲੀ ਦੇ ਦਫ਼ਤਰ ਦਾ ਘਿਰਾਓ। ਇਸ ਮਾਮਲੇ ਵਿੱਚ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਤੇ ਹੋਈ ਪ੍ਰੈਸ ਕਾਨਫਰੰਸ ਦੀ ਕਵਰੇਜ ਅਤੇ ਪੇਸ਼ ਕਰਦੇ ਹਾਂ ਇਹ ਖਬਰ ਵਿਸਥਾਰ ਸਹਿਤ। ਸਹੁਰੇ ਪਰਿਵਾਰ ਵੱਲੋਂ ਲੜਕੀਆਂ ਨੂੰ ਤੰਗ ਪਰੇਸ਼ਾਨ ਕਰਨ ਦੀਆਂ ਘਟਨਾਵਾਂ ਰੋਜ਼ਾਨਾ ਆ ਰਹੀਆਂ ਹਨ। ਪ੍ਰਸ਼ਾਸਨ ਦੀ ਢਿੱਲੀ ਕਾਰਵਾਈ ਕਾਰਨ ਦਰਿੰਦੇ ਪਰਿਵਾਰ ਬੇਖੌਫ ਹੋ ਕੇ ਦਾਜ ਦੇ ਕਾਰਨ ਜਾਂ ਹੋਰ ਕਿਸੇ ਕਾਰਨਾਂ ਕਰਕੇ ਸ਼ਰੇਆਮ ਲੜਕੀਆਂ ਨੂੰ ਮਾਰ ਮੁਕਾਉਂਦੇ ਹਨ ਤੇ ਆਪਣੇ ਅਸਰ ਰਸੂਖ ਅਤੇ ਪੈਸੇ ਦੇ ਦਮ ਤੇ ਕਾਰਵਾਈ ਹੋਣ ਤੋਂ ਬਚ ਜਾਂਦੇ ਹਨ। ਇਸੇ ਤਰ੍ਹਾਂ ਦੀ ਇੱਕ ਘਟਨਾ ਥਾਣਾ ਬਲੌਂਗੀ ਦੀ ਆਦਰਸ਼ ਕਲੋਨੀ ਵਿੱਚ ਹੋਈ ਹੈ। ਐਫਆਈਆਰ ਨੰਬਰ 53 ਮਿਤੀ 21 ਮਾਰਚ 2024 ਅਨੁਸਾਰ ਨਵੀਤਾ ਕੁਮਾਰੀ ਪਤਨੀ ਗੋਪਾਲ ਰਾਏ ਉਮਰ 24 ਸਾਲ ਨੇ ਗਲ ਫਾਹਾ ਲੈ ਕੇ ਆਤਮ ਹੱਤਿਆ ਕੀਤੀ ਸੀ। ਪਰ ਲੜਕੀ ਦੇ ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਸਾਡੀ ਲੜਕੀ ਨੇ ਆਤਮ ਹੱਤਿਆ ਨਹੀਂ ਕੀਤੀ, ਉਸ ਦੇ ਸਹੁਰੇ ਪਰਿਵਾਰ ਵੱਲੋਂ ਉਸ ਦੀ ਹੱਤਿਆ ਕੀਤੀ ਗਈ ਹੈ, ਜਿਸ ਦੇ ਜ਼ਿੰਮੇਵਾਰ ਉਸ ਦਾ ਪਤੀ ਗੋਪਾਲ ਰਾਏ, ਉਸ ਦੀ ਸੱਸ ਚੁਨਾਨ ਦੇਵੀ ਅਤੇ ਨਣਦ ਅਮੀਸ਼ਾ ਹਨ। ਇਸ ਲੜਕੀ ਦੇ ਵਿਆਹ ਨੂੰ ਹਾਲੇ ਕਰੀਬ ਡੇਢ ਮਹੀਨਾ ਹੀ ਹੋਇਆ ਸੀ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਇਸ ਲੜਕੀ ਦਾ ਮ੍ਰਿਤਕ ਸਰੀਰ 3 ਦਿਨਾਂ ਤੱਕ ਹਸਪਤਾਲ ਵਿੱਚ ਰੱਖਿਆ ਰਿਹਾ, ਪਰ ਸਾਨੂੰ ਦੇਖਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਥਾਣਾ ਬਲੌਂਗੀ ਦੀ ਪੁਲਿਸ ਨੇ ਇਸ ਬਾਰੇ ਜੋ ਪੰਜਾਬੀ ਭਾਸ਼ਾ ਵਿੱਚ ਰਿਪੋਰਟ ਵਿੱਚ ਲਿਖਿਆ, ਉਹ ਸਾਨੂੰ ਪੰਜਾਬੀ ਨਾ ਆਉਣ ਕਾਰਨ ਸਮਝ ਨਹੀਂ ਆਇਆ ਤੇ ਲੜਕੀ ਦੇ ਪਿਤਾ ਤੋਂ ਜਲਦੀ ਵਿੱਚ ਦਸਤਖਤ ਕਰਵਾ ਲਏ, ਜਦਕਿ ਲੜਕੀ ਦੇ ਮੂੰਹ ਅਤੇ ਪੈਰਾਂ ਤੇ ਗੰਭੀਰ ਨਿਸ਼ਾਨ ਸਨ। ਇਸ ਬਾਬਤ ਬਾਅਦ ਵਿੱਚ ਅਸੀਂ ਐਸਐਸਪੀ ਮੋਹਾਲੀ ਨੂੰ 19 ਜੂਨ 2024 ਨੂੰ ਇੱਕ ਲਿਖਤੀ ਦਰਖਾਸਤ ਦਿੱਤੀ ਸੀ।
ਪਰ ਉਸ ਤੇ ਕੋਈ ਕਾਰਵਾਈ ਨਹੀਂ ਹੋਈ। ਅਸੀਂ ਦਰ ਦਰ ਦੀਆਂ ਠੋਕਰਾਂ ਖਾ ਖਾ ਥੱਕ ਚੁੱਕੇ ਹਾਂ। ਇਸ ਪੀੜਿਤ ਪਰਿਵਾਰ ਨੇ ਅਖੀਰ ਮੋਹਾਲੀ ਫੇਸ 7 ਦੀਆਂ ਲਾਈਟਾਂ ਤੇ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਸੀਨੀਅਰ ਆਗੂ ਅਤੇ ਅਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਨੂੰ ਮਿਲ ਕੇ ਆਪਣੀ ਲੜਕੀ ਤੇ ਹੋਏ ਅਤਿਆਚਾਰ ਬਾਰੇ ਜਾਣਕਾਰੀ ਦਿੱਤੀ ਤੇ ਪ੍ਰੈਸ ਕਾਨਫਰੰਸ ਵਿੱਚ ਪੂਰੀ ਜਾਣਕਾਰੀ ਪ੍ਰੈਸ ਨਾਲ ਸਾਂਝੀ ਕੀਤੀ। ਇਸ ਮੌਕੇ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਅਤੇ ਫਰੰਟ ਦੇ ਸਮੂਹ ਅਹੁਦੇਦਾਰਾਂ ਨੇ ਇਸ ਪੀੜਿਤ ਪਰਿਵਾਰ ਨਾਲ ਹਮਦਰਦੀ ਜਤਾਉਂਦੇ ਹੋਏ ਕਿਹਾ ਕਿ FIR ਵਿੱਚ ਦਰਜ ਤਿੰਨ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਤੁਰੰਤ ਕਾਰਵਾਈ ਦੀ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ। ਜੇਕਰ ਥਾਣਾ ਬਲੌਂਗੀ ਦੀ ਪੁਲਿਸ ਇੱਕ ਹਫ਼ਤੇ ਦੇ ਅੰਦਰ ਅੰਦਰ ਦੋਸ਼ੀਆਂ ਦੇ ਖਿਲਾਫ ਕਾਰਵਾਈ ਨਹੀਂ ਕਰਦੀ ਤਾਂ ਇਹ ਪੀੜਤ ਪਰਿਵਾਰ ਅਤੇ ਜ਼ਿਲ੍ਹਾ ਮੋਹਾਲੀ ਦੇ ਵੱਖ-ਵੱਖ ਥਾਣਿਆਂ ਦੇ ਹੋਰ ਪੀੜਿਤ ਪਰਿਵਾਰਾਂ ਸਮੇਤ ਐਸਐਸਪੀ ਮੋਹਾਲੀ ਦੇ ਦਫ਼ਤਰ ਦਾ 20 ਅਗਸਤ 2024 ਦਿਨ ਸੋਮਵਾਰ ਨੂੰ ਸਵੇਰੇ 11 ਵਜੇ ਘਿਰਾਓ ਕੀਤਾ ਜਾਵੇਗਾ। ਇਸ ਮੌਕੇ ਲੜਕੀ ਦਾ ਭਰਾ ਰੋਸ਼ਨ ਕੁਮਾਰ, ਮੋਰਚੇ ਦੇ ਸੀਨੀਅਰ ਆਗੂ ਪ੍ਰਿੰਸੀਪਲ ਬਨਵਾਰੀ ਲਾਲ, ਸਮਾਜ ਸੇਵੀ ਮਨਜੀਤ ਸਿੰਘ ਮੇਵਾ, ਕਰਮਜੀਤ ਸਿੰਘ ਆਹਨ ਖੇੜੀ ਜ਼ਿਲ੍ਹਾ ਪ੍ਰਧਾਨ ਸੰਗਰੂਰ, ਨਛੱਤਰ ਸਿੰਘ ਮਾਨਸਾ, ਪੰਕਜ ਚੌਧਰੀ, ਜਨਰਲ ਸੈਕਟਰੀ ਰਿਸ਼ੀ ਰਾਜ ਮਹਾਰ, ਪ੍ਰਧਾਨ ਦੌਲਤ ਰਾਮ, ਗੁਰਜੀਤ ਸਿੰਘ, ਰਾਜੇਸ਼ ਸਿੰਘ, ਭੋਲਾ ਗੁਪਤਾ, ਮੰਗੇ ਲਾਲ, ਭੂਲੇ ਰਾਮ, ਮਹਿੰਦਰ ਯਾਦਵ, ਰਾਜਾ ਰਾਮ, ਰਾਮਨਾਥ, ਅੱਛੇ ਲਾਲ ਆਦਿ ਹਾਜ਼ਰ ਹੋਏ।
ਕੁੰਭੜਾ ਸਾਹਿਬ, ਜਿਹੜੀ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮਾਮਲਾ ਕੀ ਹੈ, ਕਿੱਥੇ ਦਾ ਮਾਮਲਾ?
ਬਹੁਤ ਹੀ ਸਤਿਕਾਰਯੋਗ, ਪਹਿਲਾਂ ਤਾਂ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਤੁਹਾਡਾ ਤਹਿ ਦਿਲੋਂ ਧੰਨਵਾਦ, ਤਾਂ ਕਿ ਤੁਸੀਂ ਜਿਹੜੀ ਹੈ ਇਸ ਪਰਿਵਾਰ ਦੀ ਆਵਾਜ਼ ਸਰਕਾਰ ਤੱਕ, ਪ੍ਰਸ਼ਾਸਨ ਤੱਕ, ਪੁਲਿਸ ਤੱਕ ਪਹੁੰਚਾਉਣ ਦਾ ਕੰਮ ਕਰ ਰਹੇ ਹੋ। ਤੇ ਗੱਲ ਇਹ ਹੈ ਵੀ ਬਲੌਂਗੀ ਥਾਣੇ ਦਾ ਕੇਸ ਹੈ। ਪਿਛਲਾ ਜਿਹੜਾ ਪਿਛੋਕੜ ਹੈ ਪਰਿਵਾਰ ਦਾ, ਇਹ ਉਹਦਾ ਭਰਾ ਖੜਿਆ ਮੁੰਡਾ, ਇਸ ਦੀ ਸਿਸਟਰ ਦੀ ਭੈਣ ਸੀ ਤੇ ਉਹਨੂੰ ਡੇਢ ਮਹੀਨਾ ਹਲੇ ਵਿਆਹੀ ਨੂੰ ਹੁੰਦਾ ਹੈ। ਵਿਆਹ ਉਧਰੋਂ ਹੁੰਦਾ ਬਿਹਾਰ 'ਚ ਤੇ ਇੱਥੇ ਬਲੌਂਗੀ 'ਚ ਆ ਕੇ ਰਹਿਣ ਲੱਗ ਜਾਂਦੇ ਨੇ ਤੇ ਇੱਕ ਡੇਢ ਮਹੀਨੇ ਬਾਅਦ, ਡੇਢ ਮਹੀਨੇ 'ਚ ਵੀ 15 ਦਿਨ ਤੱਕ ਘਰੇ ਰਹੀ ਕਹਿੰਦਾ ਸਾਡੇ, ਤੇ ਕੁੜੀ ਇੱਕ ਮਹੀਨਾ ਸਿਰਫ ਇਹਦੀ ਭੈਣ ਜਿਹੜੀ ਸਿਸਟਰ ਰਹੀ ਹੈ, ਜਿਹਦੇ ਸਿਸਟਰ ਦੇ ਰਹਿਣ ਕਰਕੇ ਉੱਥੇ ਉਹਨਾਂ ਨੇ ਉਹ ਪ੍ਰੈਸ਼ਰਾਈਜ਼ ਕਰਿਆ ਜਾਂ ਦੁਖੀ ਕਰੀ ਹੈ, ਉਹ ਲੇਡੀ ਨੇ ਜਿਹੜੀ ਹੈ ਕੁੜੀ ਹੈਗੀ ਉਹਨੇ ਆਤਮ ਹੱਤਿਆ ਕਰ ਲਈ ਹੈ, ਮਰੀ ਹੈ। ਤੇ ਉਸ ਦੇ ਬਰਖਲਾਫ ਇੱਕ ਦੋਸ਼ੀਆਂ ਦੇ ਖਿਲਾਫ, ਉਹਦੇ ਘਰ ਵਾਲੇ ਦੇ ਖਿਲਾਫ, ਸੱਸ ਦੇ ਖਿਲਾਫ, ਨਣਦ ਦੇ ਖਿਲਾਫ ਇੱਕ FIR number 53 ਦਰਜ ਹੋ ਜਾਂਦੀ ਹੈ 21/3/2024 ਨੂੰ। ਪੁਲਿਸ ਪ੍ਰਸ਼ਾਸਨ ਇਸ ਪਰਿਵਾਰ ਨੂੰ ਕਹਿੰਦਾ ਡੈੱਡ ਬੋਡੀ ਦੇ ਕੋਲ ਵੀ ਨਹੀਂ ਸਾਨੂੰ 3 ਦਿਨ ਜਾਣ ਦਿੱਤਾ। 3 ਦਿਨ ਉਹਦਾ ਪੋਸਟਮਾਰਟਮ ਨਹੀਂ ਹੋਇਆ ਜਦੋਂ ਤੱਕ ਅਸੀਂ ਬਿਆਨ ਨਹੀਂ ਲਿਖਾ ਦਿੱਤੇ। ਬਿਆਨ ਲਿਖਾ ਲਏ ਉਹਨਾਂ ਨੇ ਪੰਜਾਬੀ 'ਚ, ਕਹਿੰਦੇ ਸਾਨੂੰ ਖਾਸ ਕਰਕੇ ਹਿੰਦੀ ਦਾ ਜ਼ਿਆਦਾ ਅਸੀਂ ਪੜ੍ਹਦੇ ਹਾਂ, ਲਿਖਦੇ ਹਾਂ ਹਿੰਦੀ। ਤੇ ਉਸ ਆਈਓ ਨੇ, ASI ਨੇ ਉਹ ਜਿਹੜੀ ਪੰਜਾਬੀ 'ਚ ਲਿਖ ਕੇ ਸਭ ਤੋਂ ਪਹਿਲਾਂ ਜ਼ਬਰਦਸਤੀ ਕਿਹਾ ਵੀ ਬਿਆਨ ਸਾਈਨ ਕਰੋ, ਉਹ ਤੋਂ ਬਾਅਦ ਡੈੱਡ ਬੋਡੀ ਸਾਨੂੰ ਦਿਖਾਉਂਦੇ ਆ। ਜਦੋਂ ਡੈੱਡ ਬੋਡੀ ਦੇਖਦੇ ਹਾਂ ਤਾਂ ਉਹਦੇ ਪਿੰਡੇ ਤੇ, ਪੈਰਾਂ ਦੇ, ਲੱਤਾਂ ਦੇ ਨਿਸ਼ਾਨ ਹੁੰਦੇ ਆ। ਤਾਂ ਇਹਨਾਂ ਨੇ ਕੰਪਲੀਟ ਇੱਕ ਦਰਖਾਸਤ ਇਸ ਸਬੰਧ 'ਚ SSP ਮੋਹਾਲੀ ਨੂੰ ਦਿੱਤੀ। ਉਹ ਵੀ ਮਹੀਨਾ ਸਵਾ ਮਹੀਨਾ ਜਿਹੜੀ ਹੈ ਡੇਢ ਮਹੀਨਾ ਦਰਖਾਸਤ ਦੇਈ ਨੂੰ ਹੋ ਗਈ। ਪਰ ਲੇਕਿਨ ਇਹਨਾਂ ਨੂੰ ਸਵੇਰੇ ਬੁਲਾ ਲੈਂਦੀ ਹੈ ਪੁਲਿਸ ਬਲੌਂਗੀ ਦੀ, ਮੁੜ ਕੇ ਸਾਰਾ ਦਿਨ ਬਿਠਾਲ ਰੱਖਦੀ ਹੈ। ਉਹ ਕਹਿੰਦੀ ਜੀ ਉੱਥੇ ਤਾਲਾ ਲੱਗਿਆ ਵਾ ਜੀ, ਦਰਵਾਜ਼ਾ ਬੰਦ ਹੈ, ਬੰਦਾ ਚਲੇ ਗਿਆ ਕਿਤੇ ਹੋਰ ਹੈ। ਇੱਕ ਵੀ ਅਰੈਸਟ ਜਿਹੜੀ ਪਈ ਨਹੀਂ ਹੈ ਤਿੰਨੇ ਬੰਦਿਆਂ 'ਚ। ਤੁਸੀਂ ਦੇਖ ਰਹੇ ਹੋ, ਪਹਿਲਾਂ ਵੀ ਤੁਹਾਡੇ ਕੋਲੇ ਮਸਲੇ ਚੱਕੇ ਆ। ਇੱਥੇ ਬੰਦੇ ਦੀ ਕੀਮਤ ਸ਼ਾਇਦ ਨਹੀਂ ਗਿਣੀ ਜਾਂਦੀ। ਇੱਕ ਸਾਈਕਲ ਚੋਰ ਨੂੰ ਫੜ ਕੇ ਉਹਨੂੰ ਅਧਮਰਿਆ ਕਰਕੇ ਸੜਕਾਂ ਤੇ ਗੇਰ ਦਿੰਦੇ ਆ। ਜੇ ਕੋਈ ਬੰਦਾ ਕਿਸੇ ਨੇ ਪ੍ਰੈਸ਼ਰਾਈਜ਼ ਕਰਕੇ ਉਹਨੂੰ ਮਰਨ ਵਾਸਤੇ ਮਜਬੂਰ ਕਰਤਾ, ਉਹਨਾਂ ਦੇ ਦੋਸ਼ੀਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਤੇ ਇਸ 'ਚ ਮੈਂ ਇਹ ਕਹਿਣਾ ਚਾਹੁੰਦਾ ਵੀ ਸਰਕਾਰਾਂ ਬਦਲ ਗਈਆਂ, ਕਾਨੂੰਨ ਬਦਲ ਗਏ, ਡੀਜੀਪੀ ਵੀ ਬਦਲ ਜਾਂਦੇ, ਡੀਆਈਜੀ ਬਦਲੇ ਐ, ਐਸਐਸਪੀ ਬਦਲੇ ਐ, ਪਰ ਲੇਕਿਨ ਜਿਹੜੇ ਪੀੜਤ ਪਰਿਵਾਰ ਹੈ ਉਸੇ ਤਰ੍ਹਾਂ ਜਿਹੜੇ ਹੈ ਦਰ ਦਰ ਦੀਆਂ ਠੋਕਰਾਂ ਖਾਣ ਲਈ ਅੱਜ ਵੀ ਮਜਬੂਰ ਹੈ, ਪਹਿਲਾਂ ਵੀ ਮਜਬੂਰ ਸੀ। ਤੇ ਅਸੀਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਨਾ ਚਾਹੁੰਦੇ ਹਾਂ, ਡੀਜੀਪੀ ਪੰਜਾਬ ਨੂੰ ਅਪੀਲ ਕਰਨਾ ਚਾਹੁੰਦੇ ਹਾਂ, ਐਸਐਸਪੀ ਜਿਹੜੇ ਸਾਡੇ ਨਵੇਂ ਆਏ ਨੇ, ਹੁਣ ਨਵੇਂ ਆਏ ਨੂੰ ਅਸੀਂ ਧਿਆਨ 'ਚ ਤੁਹਾਡੇ ਰਾਹੀਂ ਲੈਣਾ ਚਾਹੁੰਦੇ ਹਾਂ ਵੀ ਇਸ ਮਾਮਲੇ ਨੂੰ ਜਰਾ ਜਲਦੀ ਤੋਂ ਜਲਦੀ ਅਦਾ ਕਰਿਆ ਜਾਵੇ, ਕੰਮਕਾਰ ਕਰਿਆ ਜਾਵੇ ਤੇ ਬੰਦਿਆਂ ਨੂੰ ਅਰੈਸਟ ਕੀਤਾ ਜਾਵੇ, ਉਹਨਾਂ ਨੂੰ ਬਣਦੀ ਸਜ਼ਾਵਾਂ ਦਿੱਤੀਆਂ ਜਾਣ। ਨਹੀਂ ਤਾਂ ਸਾਡੇ ਕੋਲ ਹੋਰ ਵੀ ਜਿਹੜੇ ਪੀੜਤ ਪਰਿਵਾਰ ਹੈ, 19 ਅਗਸਤ ਸੋਮਵਾਰ ਨੂੰ ਅਸੀਂ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ। ਤੇ ਇਸ ਤੋਂ ਇਲਾਵਾ ਸਾਡੇ ਕੋਲੇ ਮੈਨੂੰ ਲੱਗਦੀ 50 ਕੁ ਪਰਿਵਾਰ ਹੋਰ ਨੇ ਜਿਹੜੇ ਆਪਣੇ ਆਪਣੇ ਦੁੱਖੜੇ ਲੈ ਕੇ ਸਾਰੇ ਥਾਣਿਆਂ ਦੇ ਉੱਥੇ ਪਹੁੰਚਣਗੇ ਤੇ ਮੇਨ ਕੇਸ ਸਾਡਾ ਇਹ ਹੋਊਗਾ ਤੇ ਬਾਕੀ ਵੀ ਸਾਰੇ ਸਹਿਯੋਗੀ ਸੱਜਣ ਆਣਗੇ, ਆਪਣੇ ਆਪਣੇ ਸਬੂਤ ਪ੍ਰੂਫ ਲੈ ਕੇ 19 ਅਗਸਤ ਨੂੰ ਐਸਐਸਪੀ ਦਫ਼ਤਰ ਪਹੁੰਚੋ ਤਾਂ ਕਿ ਜਿਹੜਾ ਹੈ ਤੁਹਾਡਾ ਕੱਲ ਕੱਲਿਆਂ ਦਾ ਮਸਲਾ ਜਿਹੜਾ ਹੱਲ ਕਰਾ।
क्या हुआ क्या था?
मेरी बहन की हत्या हुआ था।
आपको क्यों पता लगेगा हत्या हुई है? कैसे पता लगा?
कॉल आया था।
क्या बोले उन्होंने?
उन्होंने बोला कि जो आत्महत्या किया है फांसी लगा के, कि आ जाइए आप लोग, ऐसे सूचना दिया।
तो आपको हत्या क्यों लगती है?
हत्या ये हुआ, वो कॉल पे पहले भी बताई थी कि ये लोग रखने से इनकार कर रहे हैं।
क्या क्या कारण बोला उन्होंने, क्यों नहीं रख रहे? क्योंकि शादी हुई थी, लव मैरिज है, शादी हुई थी।
दहेज मांग रहे थे सर।
आप क्या लगते हैं?
5 लाख चाचा लगेंगे, 5 लाख रुपया और मांग रहे।
आप क्या? तो ना, इनकी शादी हुई थी कि लव मैरिज थी? आपने शादी अरेंज मैरिज थी।
नहीं, अरेंज मैरिज।
तो इसमें क्या फिर क्या हुआ? क्या काम नहीं करता था लड़का? क्या था उसमें कमी? क्या बताती बताया उसने कुछ लड़की ने?
नहीं सर, शादी तो सब ठीक हुआ था, बाकी यह था जो यहाँ कुछ लड़की जैसे बिहार से थी तो भाषा का भी प्रॉब्लम था यहाँ पे, और यहाँ लाने के बाद ना उसे घर मैंने वही पैसे पूछे का चक्कर था, 5 लाख रुपया और लेंगे तो वही पैसे मांग रहा था सर।
पहले हुआ तय हुआ था कोई पैसे?
नहीं, जो हुआ था वो तो दे दिया गया था सर, जो हम लोग कहीं फिर उसके बाद में जो भी तय हुआ था सब दे दिया गया था।
ठीक है, ये भी करती है। अच्छा, कितने दिन रही फिर अपने ससुराल में कितने दिन रही?
जी। ससुराल में वहाँ जो बिहार में था 15 दिन रही थी, एक महीना।
तो जहाँ
यहाँ से कोई फोन भी करने नहीं दे रहा था।
वो भी रहते बिहार में, जहाँ किराए पर रहते थे?
नहीं, यहाँ पे मकान हाँ, यहाँ पे मकान है।
हाँ, जहाँ भी है। उन्होंने बोला था कि पंजाब लेके जाएंगे, उसके बाद ये तय हुआ था कुछ?
हाल में कुछ बोले ना।
हम्म।
क्या क्या चाहते हो?
सर, वो जो फांसी लगा हुआ जो हमने फोटो देखे हैं थाने में, एक ही बार हम ही को दिखाया था। वो विंडो जो है 5 फुट का विंडो है और लड़की 5 फुट से ज्यादा हाइट है, वो जमीन में पैर लगा हुआ है, ये हो ही नहीं सकता है।
अच्छा, इंसाफ
किसी हाल पे नहीं हो सकता है। और जो वहाँ का एसआई है वो सरेआम हम लोग को तो, ये लोग बिहार से आया था, इनको तो थाने में बैठने नहीं दे रहा था, वो हाल कर रखा था।
इंसाफ की मांग करते हो?
बिल्कुल सर, वहाँ सारा सेटिंग, पैसे लेके सब सेटिंग कर रखा था।
ਪਹਿਲਾ ਨਹੀਂ ਹੈ ਬਲੌਂਗੀ ਥਾਣੇ ਦਾ, ਹੋਰ ਵੀ ਬਹੁਤ ਸਾਰੇ ਕੇਸ ਨੇ। ਇਹ ਆ ਏਐਸਆਈ ਦਾ ਪਹਿਲਾ ਰਵੱਈਆ ਨਹੀਂ। ਗੱਲ ਕਰ ਲਈਏ ਜੇ 8 ਫੇਸ ਥਾਣੇ ਦੀ ਕਰ ਲਈਏ, 11 ਫੇਸ ਦੀ ਗੱਲ ਕਰ ਲਈਏ, ਹੋਰ ਥਾਣਿਆਂ 'ਚ ਵੀ ਜੋ ਕਸਾਇਖਾਨਾ ਹੋ ਰਿਹਾ, ਇਹ ਅਸਲ ਮੈਨੂੰ ਲੱਗਦੀ ਜਲਾਦ ਨੇ, ਇਹ ਪੁਲਿਸ ਵਾਲੇ ਨਹੀਂ ਹੈ, ਜਲਾਦ ਨੇ। ਤੇ ਗੱਲ ਕਰ ਲਈਏ ਅਸੀਂ ਹੁਣ ਤੁਹਾਡੇ ਸਾਹਮਣੇ ਜਿਹੜਾ ਕੀਤਾ ਅਸੀਂ, ਜਿਹੜੇ ਬਾਕੀ ਸਾਰੇ ਹੋਰ ਵੀ ਪਰਿਵਾਰ, ਅਨੇਕਾਂ ਪਰਿਵਾਰ ਆਣਗੇ। ਅਸੀਂ ਪਹਿਲਾਂ ਤੁਹਾਨੂੰ ਗਲਤੀ ਨਾਲ 19 ਤਰੀਕ ਦੱਸਤਾ ਸੀ, ਹੁਣ ਸਾਡੇ ਨਾਲ ਵਿਚਾਰ ਚ ਆਇਆ, ਅਸੀਂ ਕਰ ਰਹੇ ਹਾਂ। ਤੇ 20 ਤਰੀਕ, 20 ਅਗਸਤ ਨੂੰ ਅਸੀਂ ਜਿਹੜਾ ਹੈਗਾ ਐਸਐਸਪੀ ਦਫ਼ਤਰ ਦਾ ਘਿਰਾਓ ਕਰਾਂਗੇ ਤੇ ਉੱਥੇ ਆ ਕੇ ਸਾਰੇ ਇਕੱਲਾ ਇਕੱਲਾ ਕੇਸ ਜਿਹੜਾ ਇਹਨਾਂ ਨੂੰ ਪਿੱਟ ਸਿਆਪਾ ਕਰਾਂਗੇ ਤੇ ਜਿਹੜਾ ਬਦਲਿਆ ਪ੍ਰਸ਼ਾਸਨ ਅਨੁਸ਼ਾਸਨ ਉਹਨੂੰ ਦੱਸਾਂਗੇ ਵੀ ਐਸਐਸਪੀ ਸਾਹਿਬ ਤੁਸੀਂ ਨਵੇਂ ਆਏ ਹੋ, ਜਿਹੜਾ ਪੁਰਾਣਾ ਢਾਂਚਾ ਚਾਹੇ ਉਹ ਡੀਐਸਪੀ ਹੋਏ, ਐਸਐਚਓ ਹੋਏ, ਉਹ ਤਾਂ ਉਹੀ ਇੱਥੇ ਜਿਹੜਾ ਗੰਦਲ ਚੱਲਦਾ ਵਾਲਾ, ਜਾਂ ਤਾਂ ਸਾਰਾ ਸਿਸਟਮ ਬਦਲੋ ਤਾਂ ਕਿ ਤੁਹਾਡਾ ਮਸਲਾ ਹੱਲ ਹੋ ਸਕਦਾ, ਨਹੀਂ ਤੁਹਾਨੂੰ ਗੁੰਮਰਾਹ ਕਰਕੇ ਗਲਤ ਰਿਪੋਰਟਾਂ ਹੀ ਤੁਹਾਡੇ ਕੋਲ ਪੇਸ਼ ਕੀਤੀਆਂ ਜਾਣਗੀਆਂ। ਤੇ ਤੁਹਾਡਾ ਰਾਹੀਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜਲਦੀ ਤੋਂ ਜਲਦੀ ਸਾਡੇ ਜਿਹੜੇ ਪੈਂਡਿੰਗ ਕੇਸ ਪਏ ਨੇ, ਹੋਰ ਵੀ ਤੋਂ ਇਲਾਵਾ ਕੇਸ ਪਏ ਨੇ, ਇਨਵੈਸਟੀਗੇਸ਼ਨਾਂ ਹੋ ਰਹੀਆਂ, 5 ਮਹੀਨੇ ਤੋਂ ਕੇਸ ਅਧੂਰੇ ਪਏ ਨੇ, ਉਹਨਾਂ ਤੇ ਕਾਰਵਾਈ ਕਰੋ, ਨਹੀਂ ਤਾਂ ਤੁਹਾਨੂੰ 20 ਅਗਸਤ ਨੂੰ ਇੱਥੇ ਸਾਰੇ ਸੱਜਣ ਮਿਲਣਗੇ ਤੇ ਤੁਹਾਡਾ ਪਿੱਟ ਸਿਆਪਾ ਕਰਨਗੇ।
ਠੀਕ।